ਚੱਲ।
ਹਾਏ ਦੀਦੀ ਮੈਨੂੰ ਛੱਡ ਦੋ।
ਨਹੀਂ ਨਹੀਂ, ਅੱਜ ਨਹੀਂ ਤੈਨੂੰ ਮੈਂ ਛੱਡਣਾ।
ਹਾਏ ਦੀਦੀ, ਦੀਦੀ ਮੈਨੂੰ ਛੱਡ ਦੋ।
ਚੱਲ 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 ਇੱਥੇ ਮਰ, ਤੈਨੂੰ ਮੈਂ ਛੱਡਣਾ ਨਹੀਂ ਅੱਜ।
ਦੀਦੀ ਕੀ ਕਰੀ ਜਾਂਦੇ ਜੀ? ਦੀਦੀ ਛੱਡੋ ਮੈਨੂੰ।
ਤੂੰ ਚੱਲ ਇੱਥੇ, ਚੱਲ ਇੱਧਰ, ਚੱਲ ਇੱਥੇ ਮਰ। ਨਹੀਂ ਨਾ ਹਟਣਾ ਤੂੰ, ਏਦਾਂ ਨਹੀਂ ਹਟਣਾ।
ਹਾਏ ਦੀਦੀ।
ਆ ਤੇ ਭੂਆ ਜੀ ਤੁਸੀਂ ਬਹੁਤਾ ਹੀ ਵਧੀਆ ਕੀਤਾ, ਜਿਹੜਾ ਕਹਿੰਦੇ ਨਾ ਕਿ ਝੱਟ ਮੰਗਣੀ ਤੇ ਪੱਟ ਵਿਆਹ।
ਪੱਟ ਵਿਆਹ।
ਆ ਘਰ ਨਹੀਂ ਭਰਜਾਈ, ਜੇ ਘਰ ਹੁੰਦੀ ਉਹਨੇ ਤੇ ਆਹ ਕੰਮ ਹੋਣ ਹੀ ਨਹੀਂ ਦੇਣਾ।
ਬਹੁਤ ਚੰਗਾ ਕੀਤਾ ਤਦੇ ਤੇ ਭੈਣਾ ਮੈਂ ਮੌਕਾ ਸਾਂਭਿਆ ਆ।
ਤੇ ਨਾਲੇ ਨਾ ਬਹੁਤਾ ਵਧੀਆ ਹੋਇਆ ਜਿਹੜਾ ਤੁਹਾਨੂੰ ਰਿਸ਼ਤੇਦਾਰਾਂ 'ਚ ਕੁੜੀ ਲੱਭ ਗਈ ਆ ਤੇ ਸਾਰੀ ਗੱਲਬਾਤ ਦਾ ਉਹਨਾਂ ਨੂੰ ਪਤਾ ਵਾ।
ਆ ਮੌਕਾ ਸਾਂਭ ਕੁੜੀ ਲੱਭੀ ਠੀਕ।
ਤੇ ਜੇ ਹੁੰਦੀ ਘਰ ਉਹਨੇ ਤਾਂ ਮੁੰਡਾ ਹੀ ਨਹੀਂ ਵਿਆਹੁਣ ਦੇਣਾ।
ਹੂੰ ਨਾ ਚੰਗੀ ਅੰਤਰੀ ਗਈ ਆ। ਮੈਂ ਤਾਂ ਕਹਿੰਨੀ ਨਹੀਂ ਚੰਗਾ ਗਈ ਆ ਘਰੋਂ ਤਾਂ ਸਾਨੂੰ ਮੌਕਾ ਮਿਲ ਗਿਆ, ਰਿਸ਼ਤਾ ਵੀ ਆ ਗਿਆ ਉਸ ਵੇਲੇ, ਸਾਰੇ ਕੰਮ ਵੀ ਕਰਤੇ।
ਹਾਂ ਬੜਾ ਵਧੀਆ ਹੋਇਆ। ਆ ਹੋਰ
ਹੁਣ ਤੇ ਮੈਂ ਤਾਂ ਕਹਿੰਦੀ ਰਹਿ ਜੇ ਦੋ ਕੁ ਦਿਨ ਹੋਰ ਬਸ, ਫੇਰ ਨਹੀਂ ਕੋਈ ਗੱਲ।
ਸਹੀ ਗੱਲ ਵਾ। ਤੇ ਚੱਲ
ਫੇਰ ਤੇ ਬਸ ਉਸੇ ਵੇਲੇ ਤੇਲ ਚੜਨ ਦੀ ਦੇਰ ਆ, ਤੇਲ ਚੜ ਗਿਆ ਫੇਰ ਕੋਈ ਰੋਕਣ ਵਾਲਾ ਕੋਈ ਜੰਮਿਆ ਹੀ ਨਹੀਂ।
ਹਾਂ ਹੁਣ ਭੂਆ ਜੀ ਗੱਲ ਸੁਣੋ ਮੇਰੀ, ਜੇ ਕਿਤੇ ਆ ਵੀ ਜਾਂਦੀ ਆ ਨਾ ਤੇ ਮਾਸੀ ਤੁਸੀਂ ਪੂਰੀ ਗੱਲ ਕਰਨੀ ਜੇ।
ਹਾਂ ਹਾਂ
ਆਹੋ ਨਾਲੇ ਮਾਸੀ ਇੱਥੇ ਇਹ ਚੰਗਾ ਹੋਇਆ।
ਤਦੇ ਤੇ ਭੈਣ ਜੀ ਨੂੰ ਸੱਦ ਲਿਆ ਮੈਂ, ਮੈਂ ਚੱਲ ਇਹ ਵੀ ਸਿਆਣੇ ਆ, ਲਾਗੇ ਸਾਡੇ ਆ ਜਾਣਗੇ ਤੇ ਆ ਚਲੋ ਇਹ
ਹਾਂ ਆਹੋ ਵੀ ਆ ਗਏ ਵਧੀਆ ਹੋਇਆ, ਸਾਨੂੰ ਤੇ ਫਿਰ ਨਹੀਂ ਪੈਰਾਂ ਤੇ ਪਾਣੀ ਪੈਣ ਦੇਣਾ। ਚੱਲ ਮਾਸੀ ਵੀ ਥੋੜੀ ਬਹੁਤੀ ਸ਼ਰਮ ਕਰੂ।
ਸਾਨੂੰ ਵੇਖ ਪ੍ਰਭ, ਸਾਨੂੰ ਤਾਂ ਦੁੱਖ, ਸਾਨੂੰ ਤਾਂ ਆਪਣੇ ਭਤੀਏ ਦਾ ਦੁੱਖ ਹੈ ਨਾ ਮੈਨੂੰ, ਤੇਰਾ ਭਰਾ ਪੁੱਤ ਮੇਰਾ ਭਤੀਆ
ਆ ਹੋਰ ਕੀ, ਮੇਰੇ ਪਤਾ ਕਿੱਦਾਂ ਅੰਦਰਾਂ ਬਲਦੀਆਂ ਸੀਗੀਆਂ ਜਦੋਂ ਮੇਰਾ ਵੀਰ ਏਦਾਂ ਤੁਰਿਆ ਫਿਰਦਾ ਸੀਗਾ।
ਆ ਵੀ ਇਹਦਾ ਵੀ ਘਰ ਬਣਨਾ ਚਾਹੀਦਾ ਉਹਦਾ, ਪਰ ਉਹ ਨਹੀਂ ਚੰਡਾਲ ਚਾਹੁੰਦੀ ਵੀ ਇਹਦਾ ਘਰ ਬਣੇ, ਇਹਦਾ ਘਰ ਬਣੇ।
ਆ ਉਹ ਨਹੀਂ ਨਾ ਚਾਹੁੰਦੀ, ਉਹ ਨਹੀਂ ਚਾਹੁੰਦੀ, ਸਹੀ ਗੱਲ ਵਾ।
ਹਾਏ ਕਿੱਦਾਂ ਦੀ ਆ, ਲੋਕੀ ਕਿਤੇ ਆਂਦੇ ਆਪਣੇ ਦਿਓਰ ਨੂੰ ਭਰਾ ਛੋਟੇ ਸਮਝਦੇ ਆ, ਤੇ ਉਹਨਾਂ ਦੇ ਵਿਆਹ ਕਰੀਏ, ਹਾਂ ਵਿਆਹ ਕਰੀਏ ਅਸੀਂ ਦਿਓਰ ਆਪਣੇ ਦਾ ਵਿਆਹੁੰਦੀ ਤੇ ਹੱਥੀਂ ਵਿਆਹੁੰਦੀ ਤੇ ਚਾਰ ਰੀਝਾਂ ਹਾਂ ਸੈੱਟ ਪਾਉਂਦੀ ਆ।
ਲੋਕੀ ਤੇ ਚਾਵਾਂ ਨਾਲ ਵਿਆਹੁੰਦੇ ਆ। ਆ ਜੇ ਚੰਗੀ ਹੁੰਦੀ ਹੱਥੀਂ ਵਿਆਹੁੰਦੀ ਆ ਤੇ ਚਾਰ ਰੀਝਾਂ ਕਰਦੀ ਤੇ ਕਿਤੇ ਸੈੱਟ ਪਵਾਉਂਦੀ ਹੈ, ਤੇ ਪਰ ਅਕਲ ਹੈ ਨਹੀਂ ਆ ਨਾ।
ਕਹਿੰਦੀ ਮੈਨੂੰ ਇਹਦਾ ਵੀ ਬਣਾਓ ਸਕਦੇ ਬਰਾਬਰ, ਤੇ ਮੈਨੂੰ ਵੀ ਬਣਾ ਕੇ ਮੈਂ ਵੀ ਬਣਾਉਣੀ ਆਪਣਾ ਕੱਪੜੇ ਉਹਨੇ ਮੈਂ ਵੀ ਸਵਾਉਣੀ, ਤੇ ਰੀਝਾਂ ਕਰਦੀ ਉਹਦੀਆਂ ਸਾਰੀਆਂ, ਸਾਰਾ ਕੁਝ ਤੇਰੇ ਹੱਥ 'ਚ ਵਾ ਤੇ ਸਾਂਭਣਾ ਨਹੀਂ ਆਇਆ।
ਆ ਬਰਾਬਰ ਦਾ ਮੈਨੂੰ ਬਣਾ ਕੇ ਦਓ, ਰੀਝਾਂ ਕਰਦੀ ਗਾਂਹ ਹੋ ਕੇ ਕੀਤੀਆਂ ਨਾ ਤੇ ਸਿਰ ਤੇ ਸਵਾਹ ਹੀ ਆ।
ਚੱਲ ਆ ਗਈ ਆ ਘਰ, ਵੇਖਾਂ ਜਾ ਕੇ, ਦੋ ਦਿਨ ਹੋ ਗਏ ਗਈ ਨੂੰ ਪਿੰਡ, ਪਤਾ ਨਹੀਂ ਲੰਗਰ ਪਾਣੀ ਵੀ ਮਗਰੋਂ ਖਾਧਾ ਇਹਨਾਂ ਨੇ ਕਿ ਨਹੀਂ। ਸਮੈਲ ਕਾਹਦੀ ਆਉਣ ਡਈ ਆ? ਹਾਏ ਹਾਏ, ਪਕੌੜੇ ਕੱਢ ਕੱਢ ਕੌਣ ਖਾਣ ਡਿਆ ਵਾ? ਵੇਖਾਂ ਜਾ ਕੇ ਦਵਾ ਦਵਾ। ਹੈਂ, ਕਨਾਤਾਂ ਲੱਗੀਆਂ, ਭੂਆ ਵੀ ਬੈਠੀ ਆ ਤੇ ਮਾਸੀ ਨੂੰ ਵੀ ਸੱਦਿਆ ਵਾ। ਅੱਛਾ ਭੈਣ ਵੀ ਆ। ਇਹ ਕੀ ਕਰਨ ਡਈਆਂ ਵਾ? ਬੜੀਆਂ ਕੜਾਹੀਆਂ ਕੁੜੀਆਂ ਰੱਖੀਆਂ ਇਹਨਾਂ ਨੇ। ਹਾਏ ਹਾਏ, ਮੇਰੇ ਜਾਣ ਤੋਂ ਮਗਰੋਂ ਵੇਮਰੋਂ ਇਹ ਕਿਹੜੇ ਕੰਮ ਕਰਨ ਡਿਆ ਪਈਆਂ ਵਾ? ਜਾ ਕੇ ਵੇਖਾਂ ਤੇ ਸਹੀ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ।
ਨਹੀਂ ਮੈਂ ਤੇ ਪਾਂਦਾ ਨਹੀਂ ਪੁੱਛਿਆ ਭੈਣ, ਜਦੋਂ ਫਟਾਫਟ ਰਿਸ਼ਤਾ ਆਇਆ ਮੈਂ ਤਾਂ ਕਿਹਾ ਫਟਾਫਟ ਹੋਵੇ ਛੇਤੀ ਮੁੰਡੇ ਦਾ, ਮੁੰਡੇ ਦਾ ਘਰ ਵਸੇ। ਨਹੀਂ ਇਹ ਤੇ ਚਾਹੁੰਦੀ ਨੀ ਗੀ ਹਿੱਸੇ ਸਾਰਾ ਮੈਨੂੰ ਮਿਲ ਜੇ, ਹਿੱਸੇ ਮੇਰੇ ਕੋਲ ਆ ਜਾਣ ਹੈਂ।
ਪਾ ਦੋ। ਹਾਂ
ਤੇ ਮੈਂ ਏਦਾਂ ਹੀ ਏਦਾਂ ਹੀ ਕਿਉਂ ਕਰੀਏ, ਅਸੀਂ ਤੇ ਆਪਣੇ ਪੁੱਤ ਦਾ ਘਰ ਬਣਾਉਣਾ, ਘਰ ਵਸਾਉਣਾ ਆ, ਏਦਾਂ ਥੋੜੀ ਹੋਣ ਦੇਣੀ ਆ।
ਹੋਰ ਕੀ,
ਇਸੇ ਕਰਕੇ ਮੈਂ ਨੈਣ ਨੂੰ ਨੀ ਕਿਸੇ ਨੂੰ ਆਪਾਂ ਕਿਹਾ ਵੀ ਫਟਾਫਟ ਆਪੇ ਕੱਢ ਲਈਏ। ਨੈਣ ਨੂੰ ਕਹਿ ਤੇ ਕਿਤੇ ਕੋਈ ਫੋਨ ਨਾ ਮਾਰਦੇ ਉਹਨੂੰ, ਚੁਗਲੀ ਚੱਲ ਗਈ ਉਹਦੇ ਕੋਲ ਤਾਂ ਉੱਡਦੀ ਆਉਣਾ, ਇਹਦੇ ਵਿੱਚ ਨਾ ਸਾਡੇ ਕੰਮ ਰੋਕਦੇ ਸਾਰੇ।
ਸਹੀ ਗੱਲ ਆ। ਹਾਂ
ਚੰਗਾ ਹੋ ਗਈ ਉੱਡੀ ਆ ਤੇ ਮੈਂ ਤਾਂ ਕਹਿੰਦੀ ਹੁਣ ਦੋ ਦਿਨ ਨਾ ਆਵੇ, ਤੇਲ ਤੁਲ ਚੜ ਜੇ, ਤੇਲ ਚੜ ਗਿਆ ਫੇਰ ਨਹੀਂ ਫੇਰ ਤੇ ਕੋਈ ਗੱਲ ਹੀ ਨਹੀਂ ਤੇ ਫੇਰ ਤੇ ਕੁਛ ਨਹੀਂ ਕਰ ਸਕਦੀ ਫੇਰ ਤੇ ਸਾਰੇ।
ਉਹਨੇ ਤੇ ਹਾਂ ਫੇਰ ਨੀ ਗੱਲ ਕੋਈ। ਹਾਂ, ਫੇਰ ਕੀ ਕਰ ਲੂਗੀ? ਤੇ ਕੋਈ ਨੀ, ਹੁਣ ਵੀ ਆ ਜੇ ਤੇ ਹੁਣ ਕੀ ਹੋਣ ਲੱਗਾ ਵਾ? ਅਸੀਂ ਡਰਦੇ ਆ ਇਹਦੇ ਕੋਲ?
ਆਹੋ, ਜੇ ਰਿਸ਼ਤੇ ਪੱਕੇ ਹੋ ਗਏ, ਗੁਣੇ ਕੱਢਣੇ, ਤੇਲ ਚੜਾਉਣਾ ਮੁੰਡੇ ਨੂੰ ਹੁਣੇ ਹੀ ਆਪਾਂ।
ਹਾਂ, ਨਾਲੇ ਆਪ ਇੱਥੇ ਆ, ਮਾਸੀ ਇੱਥੇ ਆ, ਤਾਂ ਅਸੀਂ ਕਿਹੜਾ ਕੋਈ ਗੁਨਾਹ ਕਰਨ ਲੱਗੇ?
ਆਹੋ, ਸਾਰੇ ਇੱਥੇ ਹੁਣ ਇਕੱਲੀ ਨੀ ਕੋਈ ਕਰ ਸਕਦੀ।
ਹਾਂ
ਆਹੋ, ਮੈਂ ਹੀ ਨਾਲੇ ਉਹਦਾ ਮੂੰਹ ਭੰਨਾਂਗੇ ਨਾ ਵੀ ਤੂੰ ਤਾਂ ਚਾਹੁੰਦੀ ਨਹੀਂ ਅੱਗੇ ਹੀ, ਵੀ ਨਾ ਹੋਵੇ ਮੁੰਡੇ ਦਾ।
ਆ ਭੂਆ ਆਓ ਤੁਰੀ ਆਉਂਦੀ ਓ।
ਆਹ ਇਹ ਕਿੱਧਰੋਂ ਆ ਗਈ ਕੁੜੇ?
ਹਾਏ ਮੈਂ ਮਰ ਲੈ ਮਾਸੀ, ਹੁਣ ਤਗੜੀ ਹੋ ਜਾ।
ਲੈ
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਆ ਗਈ ਆ? ਲੱਗ ਗਿਆ ਵੇਲ ਤੇਰਾ ਕੁੜੇ?
ਆਹੋ, ਸਤਿ ਸ੍ਰੀ ਅਕਾਲ ਮਾਸੀ ਜੀ।
ਤੇ ਤੈਨੂੰ ਫੋਨ ਲਾਉਂਦੇ ਆ, ਤੇਰਾ
ਫੋਨ ਹੀ
ਲੱਗ ਗਿਆ ਟਾਈਮ ਤੇਰਾ?
ਫੋਨ ਹੈ ਫੋਨ
ਨੀ ਲੱਗਾ।
ਆਹੋ,
ਤੈਨੂੰ ਤੇ ਲਾਉਂਦੇ ਆ, ਤੇਰਾ ਫੋਨ ਨਹੀਂ ਤੇਰਾ ਅਹ, ਅੱਗੋਂ ਲੱਗਦਾ ਸੀਗਾ, ਨਾ ਕੋਈ ਫੋਨ ਆਇਆ ਨਾ ਲੱਗੇ।
ਸਤਿ ਸ਼੍ਰੀ ਅਕਾਲ। ਫੋਨ ਬੰਦ ਕੀਤਾ ਹੋਣਾ ਭੂਆ।
ਆ ਤੇ ਆਏ ਨਾ ਲੱਗੇ ਨਾ, ਤੇ ਨਾ ਇਹਨੇ ਕੋਈ, ਮੈਨੂੰ ਲੱਗਦਾ ਇੱਕ ਦੋ ਵਾਰ ਲੱਗਾ, ਇਹਨੇ ਚੁੱਕਿਆ ਹੀ ਨਹੀਂਗਾ, ਪਤਾ ਨਹੀਂ।
ਮੈਨੂੰ ਸਮਝ ਨਹੀਂ ਆਉਂਦੀ ਵੀ ਆਹ ਕੀ ਬਣ ਡਿਆ, ਗੁਲਗੁਲੇ ਨਿਕਲਣ ਡਏ ਆ ਆਹ ਗੁਣੇ
ਲੈ ਵਧਾਈ ਹੋਏ ਭਰਜਾਈ, ਵਧਾਈ ਹੋਵੇ।
ਤੈਨੂੰ ਵਧਾਈਆਂ ਹੋਣ ਕਿਤੇ ਦਿਓਰ ਦੇ ਵਿਆਹ ਦੀਆਂ।
ਹਾਂ
ਹੈ।
ਆਹੋ
ਲੈ ਭੈਣ, ਰਿਸ਼ਤਾ ਮੈਂ ਲੈ ਆਈ ਆ, ਰਿਸ਼ਤਾ ਲੈ ਆਈ ਆ, ਮਾਸੀ ਨੂੰ ਹੀ ਸੱਦ ਲਿਆ ਮੈਂ ਤੇ ਅੱਜ ਸਵੇਰੇ ਸਵਖਤੇ ਹੀ।
ਆਹੋ ਸਾਰੇ ਹੀ। ਲੈ ਤੇਰੇ ਹੱਥੋਂ ਤੇ ਬੈਗ ਛੁੱਟ ਗਿਆ।
ਉਹ ਨਹੀਂ ਨਹੀਂ, ਉਹ ਤੇ ਓਦਾਂ ਹੀ ਛੁੱਟ ਗਿਆ ਵਾ, ਦੇਰ
ਹਾਂ ਓਦਾਂ ਕਿੱਦਾਂ?
ਨੀ ਦਿਲ ਰੱਖ, ਨੀ ਦਿਲ ਦਿਲ ਰੱਖ।
ਦਾ ਵਿਆਹ ਇਹ।
ਆ ਲਿਆ ਲਾਗੋਂ ਮਦਦ ਕਰ, ਕੋਈ ਗੁਣੇ ਗਾਣੇ ਲਿਆ, ਕੋਈ ਬਾ- ਅਹ ਪਰਾਤ ਲਿਆ, ਆ ਚਾਹ ਪਾਣੀ ਬਣਾ।
ਕੰਮ ਕਰ ਹੁਣ ਦਵਾ ਦਾ ਭਰਜਾਈ, ਪਾਣੀ ਧਾਣੀ ਲਿਆ ਕੇ ਤੇ ਗੜਗੜ ਗਰਮੀ 'ਚ ਬੈਠੇ ਆ। ਤੂੰ ਸਭ ਕੁਝ ਕਰਨਾ ਤਾਂ ਅਸੀਂ ਕਰਨ ਡਏ ਆ।
ਸੱਦਾ ਦਿੱਤਾ, ਆਉਣ ਵਾਲੀਆਂ ਹੋਣੀਆਂ ਬੀਬੀਆਂ, ਫਟਾਫਟ ਛੇਤੀ ਕਰ ਲਾ।
ਆਹੋ ਛੇਤੀ ਕਰ ਲੈ ਛੇਤੀ।
ਰਿਸ਼ਤਾ ਇੰਨਾ ਸੋਹਣਾ ਆਇਆ ਈ ਓ ਤੇਰੇ ਦਿਓਰ ਨੂੰ ਵੀ ਬਹੁਤ ਵਧੀਆ, ਪੜ੍ਹੀ ਲਿਖੀ ਕੁੜੀ ਓ, ਸੋਹਣੀ ਸੁਨੱਖੀ, ਤੇ ਕਿਤੇ ਰਿਸ਼ਤਾ ਮੰਗ ਕੇ ਲਿਆ ਮੇਰੇ ਕੋਲ।
ਆ
ਮੈਨੂੰ ਆਂਦੇ ਆਪਣੇ ਭਤੀਜੇ ਦਾ ਰਿਸ਼ਤਾ ਹੀ ਕਰਾ ਦੇ, ਤੇ ਮੈਂ ਕਿਹਾ ਲੈ ਹੋਰ ਮੈਨੂੰ ਕੀ ਚਾਹੀਦਾ ਵਾ।
ਇਹੋ ਜਿਹੇ ਰਿਸ਼ਤੇ ਲੱਭਦੇ ਕਿਤੇ ਭੂਆ ਬਾਰ-ਬਾਰ?
ਤੇ ਤੂੰ ਤੇ ਘਰੋਂ ਹੀ ਨਿਕਲ ਗਈ ਪਹਿਲਾਂ ਹੀ, ਸਾਨੂੰ ਟਾਈਮ ਹੀ ਨਹੀਂ ਲੱਗਾ ਵੇਲੇ, ਸਾਰੇ ਕੰਮ ਫਟਾਫਟ ਮਿੰਟੋ ਮਿੰਟ ਹੀ ਹੋਏ ਨੇ।
ਚਲੋ।
ਉਹ ਚੱਲ ਭਰਜਾਈ ਚੁੱਕ ਬੈਗ ਅੰਦਰ ਰੱਖ।
ਤੈਨੂੰ ਖੁਸ਼ੀ ਨਹੀਂ ਕੀ ਹੋਈ? ਚੁੱਪ ਜੀ ਕਰ ਗਈ ਆ।
ਨਹੀਂ ਨਹੀਂ, ਖੁਸ਼ ਵਾਂ, ਖੁਸ਼ ਕਿਉਂ ਨਹੀਂ ਹੋਣਾ?
ਲੈ ਮੈਨੂੰ ਤਾਂ ਨਹੀਂ ਲੱਗਣ ਡਿਆ।
ਮੈਂ ਮੇਰੇ ਤੋਂ ਵੱਧ ਖੁਸ਼ ਕਿੰਨੇ ਹੋਣਾ, ਦੱਸ
ਹਾਂ
ਤਾਂ ਹੀ ਤੇ ਕਹਿਣ ਡਈ ਆ, ਹੁਣ ਭੱਜੀ ਫਿਰ ਤੇ ਫਟਾਫਟ ਜਾ ਕੇ ਪਕੌੜੇ ਪਕਾੜੇ ਕੱਢ ਤੇ ਨਾਲ ਚਾਹ ਪਾਣੀ
ਦੱਸ। ਹੈ
ਆ ਪਕੌੜਿਆਂ ਦੀ ਤਿਆਰੀ ਕਰਾਂ, ਨਾਲ ਚਾਹ ਬਣਾ ਲੈ ਛੇ ਛੇਤੀ।
ਧਰ। ਆ ਆ ਘੁੱਟ ਘੁੱਟ ਪਾਣੀ ਲਾਈ ਭਰਜਾਈ।
ਆ ਸਾਹ ਸੁੱਕ ਗਿਆ ਸਾਡਾ ਤੇ ਅੰਤਰਾ ਇੱਥੇ ਬੈਠੀ ਦਾ ਨਾ,
ਤੁਸੀਂ ਸਾਰਾ ਹੀ
ਆ ਕੋਈ
ਗਲੇ ਸੁੱਕ ਗਏ ਨੇ।
ਪ੍ਰੋਗਰਾਮ ਕਰ ਲਿਆ, ਆ ਤੇਲ ਚੜਾਉਣ ਦਾ ਵੀ ਕਰ ਲਿਆ ਨਾਲ ਹੈ।
ਤੇ ਲੈ ਦੱਸ ਕਰਨਾ ਨੀ ਸੀਗਾ।
ਤੇ ਹੋਰ ਤੇ ਕਰਨਾ ਨਹੀਂ ਹੈ, ਮਾਸੀ ਜੀ ਆਂਦੇ ਵੀ ਤੁਸੀਂ ਇਹ ਸਾਰਾ ਕਰਕੇ ਤੇ ਆਪਣੇ ਗੁਲੇ ਫਟਾਫਟ ਗੁਣਗੁਣੇ ਕੱਢ ਲਓ, ਗੁਲੇ ਕੱਢ ਲਓ, ਬੱਦਲਵਾੜੀ ਦਾ ਟਾਈਮ ਆ ਤੇ ਕਿਤੇ ਉਹ ਮੀਂਹ ਮਾਇਨਾ ਕਿਤੇ ਆ ਜੇ।
ਆ ਆ ਟਾਈਮ ਨਾਲੇ ਹੋਣ ਡਿਆ ਸੀਗਾ।
ਹਾਂ ਹਾਂ ਕਹਿੰਦੇ ਵੇਖ ਮਾਸੀ ਨੂੰ ਕਿੰਨਾ ਚਾਅ, ਕਿਤੇ ਮਾਸੀ ਦਾ ਪੈਰ ਨੀ ਪੋਇਣ ਲੱਗਣ ਡਿਆ
ਚਲੋ ਠੀਕ ਵਾ, ਕੱਢੋ ਫਿਰ ਤੁਸੀਂ।
ਆ
ਕਿ ਮੇਰੇ ਭਣੇਵਾਂ ਸ਼ੁਕਰ ਆ ਕਿਤੇ ਭਣੇਵੇਂ ਦਾ ਘਰ ਵਸਣ ਲੱਗਾ।
ਮੂੰਹ ਵੇਖਿਆ ਹੀ।
ਮੂੰਹ ਵੇਖ ਲਿਆ ਨਾ, ਬੈਗ ਹੱਥੋਂ ਡਿੱਗ ਪਿਆ ਕੁੜੇ।
ਹਾਂ ਵੇਖੇ ਆ ਹੁਣ ਹੁਣ ਨਵੀਂ ਚਾਲ ਨਾ ਚੱਲਦੇ ਕੋਈ ਆ ਤੇ ਗਈ ਟਾਈਮ ਨਾਲ ਹੀ।
ਹਾਏ ਹਾਏ, ਕਰ ਲੈ ਚਾਲ, ਕੋਈ ਨੀ ਚਾਲ ਸਕਦੀ।
ਆ ਵੇਖ ਲਾ ਕਿੱਦਾਂ ਰੰਗ ਉੱਡ ਗਿਆ, ਵੇਖ ਲੈ ਇਹਦਾ, ਕਿਤੇ ਸ਼ਰਮ ਨਹੀਂ ਕਰਦੀ।
ਆ ਮੈਂ ਪਤਾ ਕਿੱਡੀ ਹੈਗੀ ਡਾਢੀ। ਆਹ ਉੱਡੇ ਤੇ ਉੱਡੇ ਰੰਗ ਇਹਦਾ, ਇਹ ਤੇ ਆਂਦੀ ਹੋਣੀ ਆ ਸ਼ਰੀਕ ਨੂੰ ਲਿਆ ਕੇ ਬਿਠਾਲਤਾ ਮੇਰੇ ਕੋ, ਸ਼ਰੀਕ ਨੀ ਮੇਰੇ ਸਰਾਣੇ।
ਉਹੀ ਤੇ ਗੱਲ ਆ, ਉਹਦੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ,
ਆਹੋ, ਸਾਰਾ ਹਿੱਸਾ ਠੱਪਣਾ ਚਾਹੁੰਦੀ ਓ।
ਜਰਾ ਜਾਣ ਡਿਆ ਕਿਤੇ।
ਹਾਂ ਵੀ ਮੈਂ ਆਪਣਾ ਇਹਦਾ ਸਾਰਾ ਇਹਦਾ ਵਾਲਾਂ ਸਾਰਾ ਕੁਛ ਇਹਦੇ ਕੋਲ ਪਵਾਉਂਦੀ ਰਵਾਂ ਪੱਠੇ ਤੇ ਕੰਮ ਕਰਾਉਂਦੀ ਰਵਾਂ, ਏਦਾਂ ਹੋਣ ਦੇਣੀ ਆ? ਵੀ ਸਾਡਾ ਖੂਨ ਵਾ, ਸਾਨੂੰ ਤੇ ਦੁੱਖ ਹੀ ਆ ਨਾ ਆਪਣੇ ਭਤੀਏ ਦਾ।
ਲੈ ਪੈ ਗਿਆ ਸਿਆਪਾ, ਜਿਹੜੀ ਗੱਲ ਤੋਂ ਡਰਦੀ ਸੀ ਉਹੀ ਕੰਮ ਹੋ ਗਿਆ। ਮੈਂ ਤੇ ਸੋਚਿਆ ਸੀ ਇਹਨੂੰ ਸਾਰੀ ਉਮਰ ਵਿਆਹੁਣਾ ਨੀਗਾ। ਮੈਂ ਕਿੱਥੇ ਨਹੀਂ ਗਈ ਬਾਬਿਆਂ ਦੇ ਜਾ ਜਾ ਕੇ, ਅੰਤਰ ਇੰਨੇ ਪੈਸੇ ਮੈਂ ਦਿੰਦੀ ਰਹੀ ਉੱਥੇ ਵੀ ਮੇਰੇ ਦੇਰ ਦਾ ਵਿਆਹ ਨਹੀਂ ਹੋਣਾ ਚਾਹੀਦਾ। ਤੇ ਭੂਆ ਨੇ ਤੇ ਭਤੀਜੀ ਨੇ ਰਲ ਕੇ ਤੇ ਵੇਖ ਕਿੱਦਾਂ ਵਿਹੜੇ 'ਚ ਬੈਠੀਆਂ ਗੁਲਗੁਲੇ ਕੱਢਣ ਡੀਆਂ। ਮਾਰ ਇਹਨਾਂ ਨੂੰ ਡਰ ਹੀ ਕੋਈ ਨਹੀਂ ਇਹਨਾਂ ਨੂੰ। ਕੋਈ ਗੱਲ ਨਹੀਂ, ਜਾਨੀ ਆ ਮੈਂ ਵੀ ਬਾਬਿਆਂ ਦੇ।
ਦੱਸ ਕੇ ਆਉਣੀ ਆ ਵੀ ਬਾਬਾ ਤੂੰ ਤੇ ਕਹਿੰਦਾ ਇਹਦਾ ਵਿਆਹ ਹੀ ਨਹੀਂ ਹੋਣਾ, ਤੇ ਹੁਣ ਦੱਸ। ਚੱਲ ਕੋਈ ਨਾ ਜੀਵਨ, ਟਾਈਮ ਸਾਂਭ, ਅਜੇ ਨਾ ਥੋੜਾ ਬਹੁਤਾ ਇਹਨਾਂ ਸਾਹਮਣੇ ਖੁਸ਼ ਹੋਣ ਦਾ ਨਾਟਕ ਕਰ, ਤੇਲ ਤੂਲ ਚੜ ਲੈਣ ਦੇ, ਕੋਈ ਨਹੀਂ ਵਸਣ ਤੇ ਮੈਂ ਵੀ ਨਹੀਂ ਦੇਣੀ। ਵੇਹਨੀ ਆ ਨਾ ਕਿਹੜੀ ਆਉਂਦੀ ਐ ਇਸ ਘਰ ਵਿੱਚ, ਕਿਹੜੀ ਬਣਦੀ ਆ ਮਾਲਕ ਆਣ ਕੇ ਅੱਧ ਦੀ। ਮੇਰਾ ਪੋਤੀ ਮਾਲਕ ਰਹੂ ਇਸ ਘਰ ਦਾ, ਵੇਖਨੀ ਆ ਕੀ ਬਣਦਾ ਵਾ। ਕੋਈ ਨਹੀਂ, ਹੁਣ ਤੇ ਰੱਖਾਂ ਜਾ ਕੇ ਆਪਣਾ ਬੈਗ, ਇਹਨਾਂ ਵੱਲ ਬਾਅਦ ਚ ਵੇਹਨੀ। ਰਾਹ ਝੁੱਡੂਆ ਨਾ, ਤੂੰ ਮੈਨੂੰ ਫੋਨ ਕਰਕੇ ਨਹੀਂ ਦੱਸ ਸਕਦਾ ਵੀ ਭੂਆ ਹੁਣਾਂ ਨੇ ਪੁਆੜਾ ਪਾਤਾ ਵਾ? ਤੈਨੂੰ ਮੈਂ ਕਿਹਾ ਸੀ ਨਾ ਮੈਂ ਸਨੀ ਦਾ ਵਿਆਹ ਨਹੀਂ ਹੋਣ ਦੇਣਾ, ਨਹੀਂ ਹੋਣ ਦੇਣਾ। ਆ ਵੇਖ ਲੈ ਕਿੱਦਾਂ ਗੁਲਗੁਲੇ ਕੱਢਣ ਡਈਆਂ ਤੇ ਕਿੱਦਾਂ ਸਾਰਾ ਕੰਮ ਕਰਕੇ ਬੈਠੀਆਂ ਏ।
ਉਹ ਮੈਂ ਤੇ ਤੈਨੂੰ ਦੋ ਤਿੰਨ ਵਾਰੀ ਫੋਨ ਲਾਇਆ ਸੀ ਤੇ ਬਾਕੀ ਮੈਨੂੰ ਤੇ ਪਤਾ ਨੀ ਲੱਗਾ ਕਦੋਂ ਇਹਨਾਂ ਨੇ ਸਾਰਾ ਕੰਮ ਆਰੰਭ ਲਿਆ ਵਾ। ਤੇ
ਹਾਂ, ਤੈਨੂੰ ਤੇ ਪਤਾ ਹੀ ਨਹੀਂ ਲੱਗਾ, ਤੂੰ ਘਰ 'ਚ ਥੋੜੀ ਰਹਿਣਾ ਵਾ, ਹੈ ਤੇ ਝੁੱਡੂ ਹੀ ਰਿਹਾ ਝੁੱਡੂਆ।
ਉਹ ਮੈਂ ਤੇ ਗਿਆ ਸੀ ਅੱਡੇ ਤੇ ਸੌਦਾ ਸੁਦਾ ਮੁੜ ਕੇ ਫੇਰੇ ਬੜੇ ਮਾਰਨੇ ਪਏ ਉੱਥੇ, ਨਿੱਕਾ ਨਿੱਕਾ ਸਮਾਨ ਕਿੰਨਾ ਇਕੱਠਾ ਕਰਨ ਵਾਲਾ ਸੀ।
ਹਾਂ, ਸਮਾਨ ਇਕੱਠਾ ਕਰਦਾ ਰਿਹਾ ਭੂਆ ਦੇ ਤੇ ਭੈਣ ਦੇ ਆਖੇ, ਉਧਰੋਂ ਮਾਸੀ ਸੱਦ ਲਈ ਆ। ਹੈ ਤੁਹਾਡਾ ਕੀ ਇਰਾਦਾ ਸੀਗਾ ਵੀ ਜੀਵਨ ਨੂੰ ਪਤਾ ਨਹੀਂ ਲੱਗਣਾ? ਕੋਈ ਗੱਲ ਨਹੀਂ, ਕਰ ਲੋ, ਮੈਂ ਵੀ ਇਹੋ ਜਿਹਾ ਚੱਕਰ ਚਲਾਉਣਾ ਵਾ ਵੀ ਵਸਣ ਮੈਂ ਵੀ ਨਹੀਂ ਦਿੰਦੀ।
ਇਹਦੇ 'ਚ ਮੇਰਾ ਕੋਈ ਕਸੂਰ ਨਹੀਂਗਾ, ਇਹਨਾਂ ਕੀਤਾ ਜੋ ਕੀਤਾ ਵਾ। ਮੇਰਾ ਤੇ ਮੈਨੂੰ ਤੇ ਇਹਨਾਂ ਪਰਚੀ ਜੀ ਦੇਤੀ, ਕਹਿੰਦੇ ਆ ਸਮਾਨ ਲੈ, ਤੇ ਮੈਂ ਸਮਾਨ ਲਿਆ, ਮੈਨੂੰ ਕੀ ਪਤਾ ਗੁਲਗੁਲੇ ਕੱਢਣੇ ਆ ਕਿ ਜਾਂ ਕੀ ਕਰਨਾ।
ਤੇਰਾ ਕਸੂਰ ਨੀਗਾ ਨਾ, ਟੌਰ ਤੇ ਕੱਢ ਕੇ ਆਉਂ ਫਿਰਦਾ ਜਿੱਦਾਂ ਤੇਰਾ ਹੀ ਵਿਆਹ ਹੁੰਦਾ ਵਾ।
ਲੈ ਦੱਸ, ਲੀੜੇ ਤੇ ਪਾਉਣੇ ਪੈਂਦੇ ਆ ਕਿ।
ਲੀੜੇ ਪਾਉਣੇ ਪੈਂਦੇ ਆ। ਚੱਲ ਹੁਣ ਆ ਗਈ ਤੇਰੀ ਭੂਆ ਤੇ ਉਹਨੇ ਡਹਿ ਪੈਣਾ।
ਪਾਉ ਨੀ ਭੈਣੋ ਛੇਤੀ, ਕੋਲ ਪ੍ਰਾਹੁਣਾ ਵੀ ਨੀ ਦਿਖਣ ਡਿਆ।
ਨੀ ਭੂਆ ਠਹਿਰ ਜਾ, ਵੀਰ ਹਫੜਾ ਇੱਧਰ ਮੈਨੂੰ ਤੇ ਜਾ ਜਾ ਕੇ ਮੇਰੇ ਪ੍ਰਾਹੁਣੇ ਨੂੰ ਆਵਾਜ਼ ਮਾਰ ਕੇ ਲਿਆ, ਉਹਨੇ ਗੁੱਸੇ ਹੋਏ ਨਾ,
ਆ ਜਾ ਮਾਰ ਲਿਆ ਆਵਾਜ਼ ਮੈਂ ਫੇਰ। ਆ
ਉਹ ਚੰਗਾ ਭੈਣ
ਹੋਰ ਨਾ ਪੰਗਾ ਪੈ ਜੇ।
ਸਹੀ ਗੱਲ ਆ, ਜਵਾਈ ਭਾਈ ਫੇਰ ਗੁੱਸੇ ਹੋ ਜਾਊਗਾ, ਮੈਨੂੰ ਨੀ ਸੱਦਿਆ, ਮੈਨੂੰ ਨੀ ਕਿਹਾ।
ਆ ਚੱਲ ਭੂਆ ਕਰ ਸ਼ੁਰੂ।
ਨੀ ਸਿਰ ਤੇ ਚੁੰਨੀ ਲਾ ਨੀ ਸੁਖਨਾ, ਸਗਨਾਂ ਦੇ ਕੰਮ, ਸਗਨਾਂ ਦੇ ਕੰਮ ਤੈਨੂੰ ਨੀ ਪਤਾ
ਲੈਣ ਲੱਗੀ ਆ।
ਲੈ ਕੁੜੀਏ, ਆ ਗਏ ਪ੍ਰਾਹੁਣਾ ਦੇ ਦਾ, ਫੜਾ ਮੈਨੂੰ।
ਹੈ।
ਚੱਲ
ਭੈਣ ਜੀ ਆ ਗਏ ਹੋ ਤੁਸੀਂ ਵੀ? ਚਲੋ ਠੀਕ ਹੈ, ਚੰਗਾ ਚਲੋ।
ਚਲੋ ਚਲੋ ਕਰੋ।
ਚੱਲ
ਚੱਲ ਪਹਿਲਾਂ ਭਰਜਾਈ ਕੋਲ ਲਵਾ ਲਈਏ ਪਹਿਲਾਂ।
ਚੱਲ ਬੋਲ ਭੂਆ। ਝਾਈ ਕੋਲ ਲਵਾਉਣਾ ਵਾ, ਛੱਡ ਪਰੇ ਭੂਆ, ਤੂੰ ਲਾ ਪਹਿਲਾਂ।
ਚੱਲ ਭੂਆ ਨੇ
ਉਹ ਚੜਾ ਚੜਾ ਤੇਲ ਗਾ।
ਨੀ ਕੋਈ ਨਹੀਂ, ਚੱਲ ਚੱਲ।
ਤੇਰੀ ਭੂਆ ਸਵਾਗਣ ਸਰਵੇ ਸਵਾਗਣ,
ਵਾ ਸਵਾਗਣ ਸਿਰ ਵੇ ਸਵਾਗਣ।
ਨੂੰ ਤੇਲ ਚੜਾਇਆ।
ਉਹ ਛੇਤੀ ਕਰੋ, ਬਾਹਰ ਮੀਂਹ ਆਉਣ ਵਾਲਾ ਜੇ।
ਤੇਰੀ ਭੂਆ
ਰੱਬ ਮਿੰਟ ਮਾਰ ਦੋ।
ਆ ਗਏ ਆ ਗਏ ਬਸ ਗਏ।
ਸਵਾਗਣ ਸਰਵੇ ਸਵਾਗਣ, ਜਿਨ ਤੈਨੂੰ ਤੇਲ ਚੜਾਇਆ, ਤੇਰੀ ਭੈਣ ਸਵਾਗਣ ਸਰਵੇ ਸਵਾਗਣ, ਜਿਨ ਤੈਨੂੰ ਤੇਲ ਚੜਾਇਆ।
ਆਜਾ ਮਾਸੀ।
ਚਲੋ ਭੈਣ ਜੀ ਹੋ ਗਏ। ਤੇਰੀ ਮਾਸੀ ਸਵਾਗਣ
ਸਿਰ ਵੇ ਸਵਾਗਣ ਜਿਨੇ ਤੈਨੂੰ ਤੇਲ ਚੜਾਇਆ, ਮਾਸੀ ਸਵਾਗਣ ਸਿਰ ਵੇ ਸਵਾਗਣ ਜਿਨੇ ਤੈਨੂੰ ਤੇਲ ਚੜਾ, ਤੇਰੀ ਭਾਬੀ ਸਵਾਗਣ ਸਿਰ ਵੇ ਸਵਾਗਣ ਜਿਨੇ ਤੈਨੂੰ ਤੇਲ ਚੜਾਇਆ।
ਜਿਨ ਤੈਨੂੰ ਤੇਲ ਚੜਾਇਆ, ਤੇਰੀ ਮਾਸੀ ਸਰਵੇ ਸਵਾਗਣ, ਜਿਨ ਤੈਨੂੰ ਤੇਲ ਚੜਾਇਆ, ਤੇਰੀ ਭਾਬੀ ਸਵਾਗਣ ਜਿਨ ਤੈਨੂੰ ਤੇਲ ਚੜਾਇਆ, ਤੇਰੀ ਪਾਬੋ ਸਵਾਗ
ਵੇ ਦਸ ਰੁਪਈਏ।
ਲਿਆ ਜਾ ਗੁਲਗੁਲੇ ਲੈ ਕੇ ਆ।
ਸਰਵੇ ਸਵਾਗਣ ਜਿਨ ਤੈਨੂੰ ਤੇਲ ਚੜਾਇਆ।
ਜਾਂ ਗੁਲਗੁਲੇ ਫੜੋ।
ਗੁਲਗੁਲੇ ਠੀਕ ਵਾ, ਤਿਆਰੀ ਕਰੋ ਤੁਸੀਂ ਕੁਝ।
ਲਿਆਓ ਭੈਣ ਗੁਲਗੁਲੇ।
ਲੈ
ਨਹੀਂ ਕੀ
ਉਹ ਤਿਆਰੀ
ਭੂਆ
ਕਰਨਾ ਆ ਕੀ?
ਤਿਆਰੀ ਆ ਵੇਖੋ।
ਉਹ ਤੈਨੂੰ ਨਹੀਂ ਪਤਾ ਇੰਨੇ ਵਿਆਹ ਵੇਖੇ ਤੇਰਾ ਵੀ ਹੋਇਆ ਵਾ।
ਤੇ ਕੋਈ ਗੱਲ ਨਹੀਂ ਦੇ।
ਆਹ ਨਹੀਂ ਨਹੀਂ ਭੈਣ ਜੀ, ਸਗਨਾਂ ਦੇ ਕੰਮ ਹੁੰਦੇ ਆ, ਕੋਈ ਅਹ, ਪਰਨਾ ਲਿਆ, ਕੋਈ ਸਰੋਪਾ ਲਿਆ, ਉਹ ਚ ਪਾ, ਉਹ ਚ ਪਾ ਗੁਲਗੁਲੇ।
ਉਹ ਚੱਲ ਕੋਈ ਗੱਲ ਨਹੀਂ, ਵਧੀਆ ਵਾ, ਮਾਸੀ ਨੇ ਵੀ ਕਹਿਤਾ ਵਾ।
ਨਹੀਂ ਨਹੀਂ ਆਹ ਦੇ ਦੋ।
ਚੱਲ ਕੋਈ ਨਹੀਂ, ਹੁਣ ਰਹਿਣ ਦੋ ਭੂਆ ਜੀ,
ਕੋਈ ਨਹੀਂ, ਚਲੋ
ਲੈ ਹੈ ਦੱਸ ਆ ਵੀ ਗੱਲ ਵਾ, ਹੁਣ
ਰਹਿਣ ਦੋ ਹੁਣ, ਆਪਣਾ ਦਿਮਾਗ ਹੈ ਨੀ ਤੇ ਕੀ ਕਰਨਾ ਵਾ।
ਉਹ ਕੋਈ ਗੱਲ ਨਹੀਂ,
ਜਠਾਲ ਦੋ ਮੂੰਹ।
ਕੰਮ ਚੱਲਦੇ ਆ ਟੋਕਰੀ।
ਐਤਕਾ ਪ੍ਰੋਗਰਾਮ ਪੱਕਾ ਕੀਤਾ ਵਾ, ਕੋਈ ਭਾਨੀ ਨਹੀਂ ਚੱਲਦੀ ਐਤਕੀ।
ਚੱਲ ਭੂਆ ਮੂੰਹ ਜਠਾ ਹੁਣ।
ਨਹੀਂ ਨਹੀਂ ਏਦਾਂ ਨਹੀਂ ਚਾਹੀਦਾ, ਪਰਨਾ ਚਾਹੀਦਾ ਹੈਗਾ ਕਿ ਲਿਆਉਣਾ।
ਇਹਨੇ ਕਿਹੜਾ ਭਾਨੀ ਮਾਰਦਾ ਐਤਕੀ,
ਚੱਲ
ਲੈ ਪੁੱਤ ਮੂੰਹ ਮਿੱਠਾ ਕਰ,
ਪੱਕਾ ਇੰਤਜ਼ਾਮ ਕੀਤਾ ਐਤਕੀ ਮੈਂ।
ਖਾ ਲਾ ਲੈ ਸਾਰਾ ਹੀ।
ਚੱਲ ਉੱਠ ਪੁੱਤ, ਵਾਹਿਗੁਰੂ ਕਹਿ ਕੇ
ਵਾਹ ਸਤਨਾ ਮਾਲਕਾ ਸੱਚੇ ਪਾਤਸ਼ਾਹ, ਸਾਰੇ ਕੰਮ ਤੂੰ ਸੰਪੂਰਨ ਕਰਨੇ ਹੁਣ, ਰੰਬੇ ਕਾਰਜ ਤੂੰ ਪੂਰੇ ਕਰੀ।
ਆ ਸਾਰਿਆਂ ਨੂੰ ਵੰਡ ਦੇ ਹੁਣ ਚੰਗਾ। ਚੱਲ
ਸਾਰਿਆਂ ਨੂੰ ਫਤਿਹ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਰ
ਚੱਲ ਹੁਣ ਸਾਰਿਆਂ ਨੂੰ ਦੇ ਦੇ।
ਉਹ ਕੱਲਾ ਨਾ ਖਾਲੀ, ਕੁਆਰੇ ਮੁੰਡਿਆਂ ਦੇ ਵੜਦੇ ਚੰਗਾ ਹੋਣਾ।
ਆਹੋ ਵੰਡ ਸਾਰਿਆਂ
ਲਓ ਜੀ,
ਵੰਡਦੇ ਵੰਡਦੇ
ਨੂੰ ਪੁੱਤ, ਸਾਰਿਆਂ ਨੂੰ ਦੋ ਵੰਡੋ।
ਲਓ ਮਾਸੜ ਜੀ, ਆਓ।
ਚਲੋ ਲਿਆਓ,
ਉਹ ਚਲੋ ਇਕੱਠੀ ਕਰੋ ਯਾਰ ਉਹਨੂੰ। ਯਾਰ ਖਾਓ।
ਚੱਲ ਹੁਣ ਆ ਕੋ ਭਾਬੀ ਕੋ ਕਰਵਾ ਲੈਨੇ ਆ, ਤੂੰ ਹੁਣ ਇਹਨੂੰ ਜਿੱਦਾਂ ਕਰਨਾ ਕਰੋ।
ਨਹੀਂ ਕਿਹਾ ਮੈਂ ਕਰਾਂ, ਮੈਨੂੰ ਕਰਨਾ ਨਹੀਂ ਆਉਂਦਾ।
ਹੈ ਆਹੋ
ਚੱਲ ਮੈਂ ਕਰਦੀ।
ਲੈ
ਕਰ ਲਾ
ਚੱਲ
ਕਰ ਲਾ ਇਹਨੂੰ।
ਕੋਈ ਨੀ ਹੁਣ ਬਸ ਠੀਕ ਆ, ਬੰਦ ਕਰ ਦੋ ਹੁਣ ਕੇ।
ਆ ਖੇਡ ਦੋ ਟਾਪੂ ਜਿਹੜਾ ਟਾਪੂ ਖੇਡਦੇ ਹੁੰਦੇ ਆ।
ਚੱਲ ਹੁਣ ਮਾਂ ਥਾਂ ਵੀ ਤੂੰ ਆ, ਆਪਣੇ ਨੂੰ ਸਮਝੀ ਵੀ ਵੱਡੀ ਮਾਂ ਹੀ ਆ ਮੈਂ, ਵੱਡੀ ਭਰਜਾਈ ਤੇ ਮਾਵਾਂ ਬਰਾਬਰ ਹੁੰਦੀ ਆ।
ਲੈ ਆ ਵੀ ਨੀ ਕਰਨਾ ਆਉਂਦਾ ਇਹਨੂੰ, ਆਉਣਾ ਇਹਨੂੰ ਸਵਾਹ ਹੀ ਆ।
ਤੇ ਮਾਂ ਬਣ ਕੇ ਪ- ਦੱਸੀ
ਬਸ ਕਰ, ਆ ਰਹਿਣ ਦੇ।
ਕਰਨਾ ਕੀ, ਉਹ ਤਾਂ ਕੀ ਦਿਮਾਗ ਨੂੰ ਹੋਇਆ ਵਾ ਰਿਹਾ, ਦਿਮਾਗ ਹੀ ਇਹਦਾ ਸਭ ਕੁਝ ਭੁੱਲ ਗਿਆ ਇਹਨੂੰ।
ਚੱਲ
ਚਲੋ ਮੰਮੀ ਠੀਕ ਆ, ਜੋ ਹੋ
ਉਹ ਚਲੋ
ਬਸ ਕਰ ਦੋ,
ਗਿਆ ਹੁਣ ਚਲੋ।
ਯਾਰ ਸਗਣੀ ਹੁੰਦੇ ਆ,
ਬਸ ਕਰੋ ਹੁਣ, ਬਸ ਕਰੋ।
ਨਾ
ਜਾ ਜਾਓ।
ਚੰਗਾ,
ਏਦਾਂ ਥੋੜੀ ਚਾਹੀਦਾ ਕੁੜੇ, ਤੈਨੂੰ ਪਤਾ ਹੀ ਨਹੀਂਗਾ। ਨਹੀਂ ਤੂੰ ਬੱਚੀ ਆ, ਨਹੀਂ ਦੁੱਧ ਚੁੰਗਦੀ ਬੱਚੀ ਆ, ਸਾਰੇ ਕੰਮ ਤੈਨੂੰ, ਤੇਰਾ ਵਿਆਹ ਹੋਇਆ ਕਿਤੇ ਵਿਆਹਾਂ ਸ਼ਾਦੀਆਂ 'ਚ ਕਿਤੇ ਗਈ ਹੋਏਗੀ ਰਿਸ਼ਤੇਦਾਰਾਂ ਦੇ,
ਮੇਰੇ ਕੰਮ ਤਾਂ ਤੁਹਾਨੂੰ ਉਹਦਾ ਚੰਗੇ ਨੀ ਲੱਗਦੇ।
ਸਾਰੇ ਸਗਨ ਵਿਹਾਰ ਕਰੀਦੇ ਆ।
ਟੋਕਰੀ 'ਚ ਗੁਲਗੁਲੇ ਲੈ ਆਈ, ਤੂੰ ਹੁਣ ਆ ਵੀ ਨੀ ਤੈਨੂੰ ਕਰਨਾ ਆਉਣ ਡਿਆ।
ਆ
ਚੱਜ ਨਾਲ ਕਰ, ਸਗਨਾਂ ਨਾਲ ਸਾਰੇ ਕੰਮ ਕਰ
ਚੱਲ ਭੂਆ ਸਿਆਣੇ ਹੱਥ ਆਪ ਕਰ ਲਾ।
ਕਰ ਲਓ ਤੁਸੀਂ।
ਤੇ ਕਰ ਲੂੰਗੀ ਮੈਂ, ਹਾਂ ਕਰ ਲੂੰਗੀ ਮੈਂ।
ਉਹ ਨਾ ਲੜਾਈ ਪਾਓ ਘਰ 'ਚ, ਸਗਨ ਦਾ ਟਾਈਮ ਅੱਜ। ਚਲੋ ਚਾਹ ਪਾਣੀ ਬਣਾਓ ਜਾ ਕੇ।
ਮੈਂ ਆਈ ਆ, ਮੈਂ ਸ਼ੁਰੂ ਕੀਤੇ ਤੇ ਮੈਂ ਕਰੂੰਗੀ ਨਾ, ਅਸੀਂ ਤੇ ਅਸੀਂ ਤੇ ਕਰਨਾ ਹੀ ਹੈ ਚਾਵਾਂ ਨਾਲ।
ਆ ਚੱਲ ਮੈਂ ਪਾਣੀ ਲਿਆਉਣੀ ਆ।
ਤੇਰੇ ਮੂੰਹ ਤੇ ਅੰਤੇ ਬਾਰਾਂ ਵਜੇ, ਨਹੀਂ ਇਹਦੇ ਮੂੰਹ ਤੇ ਬਾਰਾਂ ਵਜੇ ਆ।
ਚਲੋ ਆ ਜਾਓ, ਉੱਦਾਂ ਆ ਜਾਓ, ਆ ਜਾਓ। ਚਲੋ ਕੋਈ ਨਾ, ਚਲੋ।
ਲੈ ਬਈ ਲਾਈਟ ਬੰਦ ਹੋ ਗਈ, ਬਾਹਰ ਵਧੀਆ ਮੌਸਮ।
ਮੈਂ ਕਹਿੰਦਾ ਨਜ਼ਾਰੇ ਵੱਜ ਗਈ ਓ। ਚਲੋ ਖੁਸ਼ੀਆਂ ਦਾ ਟਾਈਮ ਹੀ, ਗਰਮੀ ਦੇ ਅੰਦਰ ਕਿੱਥੇ ਖਲੋਤਾ ਜਾਣਾ, ਕਿਤੇ ਬੱਤੀ ਬੁੱਤੀ ਬੰਦ ਹੋ ਜਾਂਦੀ ਆ।
ਹੁਣ ਫਿਕਰ ਕਰਦੀ ਹੁਣ ਫਿਕਰ ਕਰਦੀ ਕੋਈ ਗੱਲ ਨਹੀਂ ਕੀ।
ਅੱਛਾ
ਐਤਕਾ ਮਾਰ ਕੇ ਵੇਖਿਆ ਭਾਨੀ ਭਲਾ ਕੋਈ ਭਾਨੀ ਵੱਜ ਜਾਂਦੀ ਆ ਇੱਥੇ, ਭਾਨੀ ਵੱਜ ਜਾਂਦੀ ਆ।
ਹਾਂ ਹਾਂ, ਇੰਨਾ ਕੀ ਕੰਮ ਸੀਗਾ, ਤੇਲ ਤੂਲ ਚੜ ਗਿਆ ਵਾ ਤੇ ਚੱਲ।
ਹਾਂ ਪਿੰਡ ਪਾਹਰ ਵਾਲਾ ਤੇ ਭਾਈ ਸਾਡੇ ਨੇ ਰਿਸ਼ਤਾ ਕਰਾਇਆ ਵਾ, ਇਹਨੇ ਕਿੱਦਾਂ ਭਾਨੀ ਵੱਜਦੀ ਆ।
ਹੈਂ ਨਹੀਂ ਨਹੀਂ ਠੀਕ ਹੈ ਠੀਕ ਆ। ਮੈਂ ਤਾਂ ਸੌ ਬੰਦੇ ਨੂੰ ਦੱਸਣਾ ਵਾਂਗਾ,
ਆਹੋ
ਬੰਦੇ ਸੀ ਚੰਗੇ ਭਲੇ ਸੀ, ਪਤਾ ਨਹੀਂ ਕੀ ਗੱਲ ਰਿਸ਼ਤਾ ਹੁੰਦਾ ਹੀ ਨਹੀਂ ਤੇ
ਪਤਾ ਨਹੀਂ ਕਿਹੜਾ ਹੈ ਬੇੜਾ ਗਰਕ ਦਾ ਕਿਹਦਾ ਹੈ।
ਉਹ ਤੇ ਗੱਲ ਸੀ।
ਆਹੋ ਲੋਕਾਂ ਨੂੰ ਕੀ ਪੀੜ ਹੁੰਦੀ ਆ, ਕਿੰਨਾ ਚੰਗਾ ਮੁੰਡਾ ਵਾ, ਨਾ ਕਿਸੇ ਨਾਲ ਵੈਰ ਨਾ ਵਿਰੋਧ,
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਾ ਨਾ ਵਾਕਿਆ ਸਹੀ ਗੱਲ ਹੈ।
ਪਤਾ ਨਹੀਂ ਕਿਉਂ।
ਹੀਰੇ ਵਰਗਾ ਮੇਰਾ ਭਰਾ ਸੀ, ਪਤਾ ਨਹੀਂ ਦੁਨੀਆ ਇੱਥੋਂ ਹੀ ਪੁੱਛ ਪੁੱਛ ਕੇ ਮੁੜ ਕੇ ਚਲ ਜਾਂਦੀ ਸੀ। ਆਹ ਤੇ ਹੁਣ ਤੁਸੀਂ ਚੰਗਾ ਪੱਕਾ ਹੱਥ ਪਾਇਆ।
ਕੋਈ ਗੱਲ ਨਹੀਂ, ਐ ਲੱਤ ਕੱਢੀ ਹੁਣ ਹਿਲਾ ਕੇ ਵੇਖੇ ਭਲਾ ਕੋਈ।
ਨਹੀਂ ਨਹੀਂ ਕੰਮ ਹੋ ਗਿਆ ਜਿਹੜਾ ਹੋਣਾ ਸੀਗਾ, ਇਹੋ ਹੀ ਕੰਮ ਸੀ।
ਹਾਂ ਨਾਲੇ ਕਰੋ ਤਿਆਰੀ ਕੁਝ।
ਤੇਲ ਤਿਆਰੀ ਮੈਂ ਕਹਿੰਦਾ ਪੂਰੀ ਆਪਣੀ ਫੁੱਲ ਵਾ।
ਆਹੋ
ਹਾਂ ਭਾਜੀ ਆਹ ਕੌਣ ਤੁਰਿਆ ਆਉਣ ਡਿਆ ਵਾ?
ਉਹ ਮੇਰੀ ਗੱਲ ਸੁਣੋ, ਆਇਤ ਕਾ ਨਾ ਪੂਰਾ ਧੂਮ ਧਾਮ ਨਾਲ ਵਿਆਹ ਕਰਨਾ ਮੁੰਡੇ ਦਾ।
ਹੈਂ
ਆਹੋ, ਤੁਹਾਡੇ ਵਿਆਹ ਦਾ ਤਾਂ ਅਸੀਂ ਵੇਖਿਆ ਨਹੀਂ, ਚਲੋ ਉਦੋਂ ਕੁਵਾਰੇ ਸੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹ ਤਾਂ ਲੱਗਦਾ ਢੋਲ ਵਾਲਾ ਉਹ ਇੱਕ ਬਕਸਾ ਜਿਹਾ ਪਾਇਆ ਇਹਨਾਂ ਨੇ।
ਆਹੋ, ਭੈਣ ਤੁਹਾਡੀ ਕਹਿੰਦੇ ਸੀ ਵੀ ਅਸੀਂ ਨੱਚਣਾ ਵਾ, ਤੇ ਮੈਂ ਢੋਲ ਵਾਲਿਆਂ ਨੂੰ ਫੋਨ ਕਰਤਾ ਵਾ, ਬੜੇ ਮਸ਼ਹੂਰ ਬੰਦੇ ਹੀ ਓਏ।
ਹੈਂ ਹਾਂ ਹਾਂ ਅੱਛਾ ਅੱਛਾ। ਇੱਕ ਗੱਲ ਹੈਗੀ ਆ, ਆਹ ਜਿਹੜੇ ਸਾਡੇ ਲਾਗੇ ਛਾਗੇ ਡੇਰੇ ਆ ਨਾ, ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਕੰਮ ਆ ਗਿਆ ਰੋਹਣ।
ਇਹ ਉਹੀ ਕੰਮ ਵਾਸਤੇ ਤੇ ਲਿਆਂਦਾ ਵਾ, ਜਿਹੜੇ ਲੋਕ ਭਾਨੀ ਮਾਰਦੇ ਸੀ ਨਾ, ਨਾਲੇ ਨਿਕਲ ਆਉਣਗੇ।
ਹਾਂ ਠੀਕ ਠੀਕ, ਬਿਲਕੁਲ ਬਿਲਕੁਲ ਸਹੀ ਗੱਲ ਆ।
ਆਹੋ, ਸੜ ਜਾਣਾ ਵੇਖੀ ਲੋਕਾਂ ਨੇ।
ਤੇ ਚੱਲੀਏ ਪਾਈਏ ਭੰਗੜਾ ਫਿਰ, ਫਿਰ ਬੰਦੇ ਤੇ ਆ ਹੀ ਗਏ ਆ।
ਆਹੋ ਚਲੋ ਫੇਰ, ਚੱਲ ਇਹਨਾਂ ਨੂੰ ਵੇਹਨੇ ਭਲਾ।
ਹਾਏ ਹਾਏ, ਪਵਾੜਾ ਖਾਨਾ ਅੰਤਰਾ, ਮੈਨੂੰ ਤੇ ਪਿੰਡ ਦਾ ਵੀ ਨਹੀਂ ਪਤਾ ਵੀ ਕਿਹੜੇ ਪਿੰਡ ਦੀ ਕੁੜੀ ਆ, ਕਿੱਥੇ ਰਿਸ਼ਤਾ ਕਰਾਇਆ ਭੂਆ ਨੇ। ਕਿੱਦਾਂ ਜਾਵਾਂ, ਇੱਕ ਵਿੱਚ ਭਾਈਆ ਤੁਰਿਆ ਫਿਰਦਾ ਵਾ, ਕਿੱਥੋਂ ਲੱਭਾਂ ਹੁਣ ਮੈਂ ਜਾ ਕੇ ਵੀ ਕਿਹੜੇ ਪਿੰਡ ਦੀ ਆ, ਮੈਂ ਜਾ ਕੇ ਭਾਨੀ ਕਿੱਦਾਂ ਮਾਰਾਂ। ਚੱਲ ਹੋਰ ਨੀ ਨਾ ਕੁਛ ਤੇ ਬਾਬੇ ਵੱਲ ਜਾਨੀ ਆ ਹੌਲੀ ਜੀ ਦਾ ਖਸਕਾ ਕੇ, ਤੇ ਬਾਬਿਆਂ ਨੂੰ ਕਹਿੰਦੀ ਆ ਜਾ ਕੇ ਵੀ ਪੰਗਾ ਤੇ ਆ ਪੈ ਗਿਆ ਵਾ।
ਕੁੜੇ ਜੀਵਨ, ਕੁੜੇ ਕਿੱਥੇ ਵੜੀ ਆ?
ਇੱਥੇ ਹੀ ਆ ਭੂਆ ਜੀ,
ਕੁੜੇ ਆ ਜਾ, ਕਿੱਥੇ ਹੱਥ ਪੈਰ ਮਾਰੀ ਜਾਨੀ ਆ, ਕਿਤੇ ਅੰਦਰ ਵੜੀ ਹਰੇ ਕੀ ਕਰੀ ਜਾਨੀ ਆ? ਆ ਜਾ, ਸਗਨ ਵਿਹਾਰ ਕਰ ਲਈਏ, ਥੋੜੇ ਬਹੁਤੇ ਰੌਣਕ ਮੇਲਾ ਕਰੀਏ।
ਆ ਗਈ ਆ ਗਈ।
ਆ ਜਾ ਆ ਜਾ
ਇੱਕ ਤੇ ਆ ਨੀ ਖੇੜਾ ਛੱਡਦੀ ਲੁਤਰੋ, ਇੱਕ ਤੇ ਇਹਦੀ ਲੁਤਰ ਲੁਤਰ ਕਰਦੀ ਫਿਰਦੀ ਆ।
ਆ ਜਾ ਆ ਜਾ ਛੇਤੀ। ਆ ਜਾ ਆ ਜਾ।
ਚਲਾ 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 ਚਲਾ,
ਆਓ ਨੀ ਭੈਣਾ, ਆਓ, ਆ ਜਾਓ ਆ ਜਾਓ, ਰੱਬ ਆ ਜਾ। ਤੂੰ ਥੋੜਾ ਜ਼ਿਆਦਾ ਨਾ ਜ਼ਿਆਦਾ ਨਾ। ਮੈਂ ਕਹਾਂ ਬੜੇ ਖੁਸ਼ ਹੋ, ਕੀ ਗੱਲ ਮੂੰਹ ਜਿਹਾ ਬੜਾ ਬਣਾਇਆ ਵਾ, ਬੋਲੀ ਪਾ ਕੋਈ।
ਮੈਂ ਖੁਸ਼ ਹੀ ਆ,
ਚੱਲ ਪਾ ਬੋਲੀ ਭਾਬੀ।
ਮੈਨੂੰ ਕੋਈ ਬੋਲੀ ਨਹੀਂ ਆਉਂਦੀ।
ਲੈ ਕਿਉਂ ਨਹੀਂ ਆਉਂਦੀ ਤੈਨੂੰ ਬੋਲੀ? ਕਾ ਕਾ
ਚੱਲ
ਕਾ ਮੁੰਡੇ ਦੀ ਬੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੈਣ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੈਣ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਕਾ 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 ਮੁੰਡੇ ਦੀ ਭਾਬੋ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭਾਬੀ ਨੂੰ ਗੋਡੇ ਗੋਡੇ, ਮੁੰਡੇ ਦੀ ਭਾਬੀ ਨੂੰ ਗੋਡੇ ਗੋਡੇ ਚਾ।
ਕਾ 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 ਮੁੰਡੇ ਲੈ ਹੁਣ ਮੁੰਡੇ ਨੂੰ ਗੋਡ ਵਿਆਹ ਦਾ ਚਾਅ।
ਉਹ ਮੈਂ ਨਹੀਂ ਪਾਉਣਾ ਭੰਗੜਾ, ਮੇਰੀ ਕਿਉਂ ਨਹੀਂ ਬੋਲੀ ਪਾਉਂਦੇ?
ਲੈ ਭਾਈਆ ਗੁੱਸੇ ਹੋ ਗਿਆ ਈ।
ਆਜੋ ਆਜੋ।
ਨੀ ਪ੍ਰਾਹੁਣਾ ਗੁੱਸੇ ਹੋ ਗਿਆ ਭੈਣੇ, ਮਾਰ ਆਵਾਜ਼ ਉਹਨੂੰ।
ਫੁੱਫੜ ਆਪਣੇ ਨੂੰ ਫੜ ਕੇ।
ਨਾ ਪ੍ਰਾਹੁਣਿਆ ਗੁੱਸੇ ਨਾ ਹੋ, ਤੈਨੂੰ ਤੂੰ ਤੇ ਮੋਰਲੀਆਂ ਚ ਵਾਂ, ਤੈਨੂੰ ਤੇ ਭਰਾ ਹੀ ਸਾਰੇ ਜਗ੍ਹਾ ਅੱਗੇ ਰੱਖਿਆ।
ਤੁਸੀਂ ਕਿੱਥੇ ਬੋਰੀਆਂ 'ਚ ਰੱਖਿਆ ਮੈਨੂੰ?
ਨਹੀਂ ਨਹੀਂ ਭਰਾ ਇਹਨੇ ਸ਼ੁਰੂ ਕਰ ਲਿਆ, ਤੂੰ ਵੀ ਆ ਵਿੱਚ।
ਚਲੋ ਭਾਜੀ।
ਤੁਸੀਂ ਪਾਓ ਬੋਲੀ।
ਪਾ ਬੋਲੀ, ਪਾ ਬੋਲੀ।
ਚਲੋ ਚਲੋ
ਉਹ ਵਾਰੀ ਵਾਰੀ ਬਰਸੀ ਕੱਢਣ ਗਿਆ ਸੀ ਓਏ,
ਕੀ ਖੱਟ ਲਿਆਂਦਾ?
ਉਹ ਖੱਟ ਕੇ ਲਿਆਂਦਾ ਪੀਜ਼ਾ, ਉਹ ਭੰਗੜਾ ਤਾਂ ਫੱਬਦਾ ਤੇ ਮੁੰਡੇ ਦਾ ਜੀਜਾ ਤਾਂ ਫੱਬਦਾ।
ਵਾਹ ਵਾਹ ਵਾਹ। ਨੱਚੇ ਮੁੰਡੇ ਦਾ ਜੀਜਾ ਭੰਗੜਾ ਤਾਂ ਫੱਬਦਾ, ਨੱਚੇ ਮੁੰਡੇ ਦਾ ਜੀਜਾ ਭੰਗੜਾ ਤਾਂ ਫੱਬਦਾ, ਨੱਚੇ ਮੁੰਡੇ ਦਾ ਜੀਜਾ ਭੰਗੜਾ ਤਾਂ ਫੱਬਦਾ, ਮੁੰਡੇ ਮੁੰਡੇ ਦਾ ਜੀਜਾ ਭੰਗੜਾ ਤਾਂ ਸੱਜਦਾ। ਪਾ ਨੀ ਭਾਬੋ ਤੂੰ ਵੀ ਕੋਈ ਬੋਲੀ।
ਮੈਨੂੰ ਨਹੀਂ ਆਉਂਦੀ ਬੋਲੀ ਕੋਈ ਵੀ।
ਲੈ ਇੰਨਾ ਨੱਚਦੀ ਸੀ ਉਹ, ਨਹੀਂ ਇੰਨਾ ਨੱਚਦੀ ਸੀ, ਅੱਜ ਮੈਨੂੰ ਬੋਲੀ ਪਾ ਬੋਲੀ।
ਉਹ ਨਹੀਂ ਨਹੀਂ, ਮੈਂ ਬੜੀ ਖੁਸ਼ ਹਾਂ।
ਉਹ ਭਾਬੀ ਨੇ ਗੁਲਗੁਲੇ ਜ਼ਿਆਦੇ ਖਾ ਲਏ ਜਾਂਦੇ।
ਹੁਣ ਤੂੰ ਖੁਸ਼ ਨੀ ਗੀ?
ਨਹੀਂ ਨਹੀਂ, ਖੁਸ਼ ਵਾਂ।
ਤੇਰੀ ਖੁਸ਼ੀ ਮੂੰਹ ਤੇ ਦਿਸਣ ਡਈ ਆ।
ਨਹੀਂ ਨਹੀਂ, ਖੁਸ਼ ਵਾਂ, ਖੁਸ਼ ਵਾਂ।
ਬਾਰਾਂ ਵਜੇ ਤੇਰੇ ਮੂੰਹ ਤੇ।
ਚੱਲ ਕਰਦੇ ਵਾਟਾਂ ਨਵੀਆਂ
ਚੱਲ ਚੱਲ,
ਚੱਲ
ਮਾੜਾ
ਬੋਲੀ ਪਾ।
ਪਾ ਬੋਲੀ, ਸਾਨੂੰ ਵੀ ਪਤਾ ਲੱਗੇ ਤੂੰ ਖੁਸ਼ ਵਾਂ। ਪਾ ਬੋਲੀ, ਦਰਾਣੀ ਆਉਣੀ ਤੇਰੀ।
ਤੁਸੀਂ ਪਾਓ, ਮੈਂ ਨੱਚਦੀ ਹਾਂ।
ਲੈ ਹੈ ਮੇਵਾ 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 ਕੱਲ ਮੇਰੇ ਵੀਰੇ ਦੀ, ਸਾਲੇ ਕਰਨਗੇ ਸੇਵਾ ਕੱਲ ਮੇਰੇ ਵੀਰੇ ਦੀ, ਸਾਲੇ ਕਰਨਗੇ ਸੇਵਾ ਕੱਲ ਮੇਰੇ ਵੀਰੇ ਦੀ, ਸਾਲੇ ਕਰਨਗੇ ਸੇਵਾ ਕੱਲ ਮੇਰੇ ਵੀਰੇ ਦੀ।
ਗੱਲਾਂ ਕਰੀ ਜਾਂਦੀ ਵੇਖ ਲਾ।
ਸਾਲਾ ਉਹ ਮਾਸੀ ਤੇ ਮਾਸੀ ਨੂੰ ਲਿਆਓ। ਵੜੀਆਂ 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 ਨੀ ਕੱਲ ਮੇਰੇ ਵੀਰੇ ਦੇ ਹੇਠ ਵਿਛਣਗੀਆਂ ਦਰੀਆਂ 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 ਨੀ ਕੱਲ ਮੇਰੇ ਵੀਰੇ ਹੇਠ ਵਿਛਣਗੀਆਂ ਦਰੀਆਂ ਨੀ ਕੱਲ ਮੇਰੇ ਵੀਰੇ ਦੇ। ਤੇ ਬੋਲੀ ਦੱਸ ਹੀ ਦੇ।
ਮੈਂ ਕਹਿੰਦਾ ਚੱਲ ਪਾ ਤੂੰ ਪਾ ਬੋਲੀ ਇੱਕ
ਮੈਂ ਪਾਵਾਂ?
ਤੇ ਪਾ ਦੇ ਪਾ ਦੇ ਪਾ ਦੇ।
ਹੋ ਨੀ ਤੂੰ ਆ ਅੰਮੀਏ ਫੇਰਾ ਪਾ ਅੰਮੀਏ, ਅੰਮੀਏ ਫੇਰਾ ਪਾ ਅੰਮੀਏ, ਤੇਰੇ ਪੁੱਤ ਦਾ ਵਿਆਹ ਗਿੱਧਾ ਪਾ ਅੰਮੀਏ,
ਮਾਮੂ ਦਾ ਵਿਆਹ ਆ ਜਾ ਨੱਚੋ। ਤੇਰੇ ਪੁੱਤ ਦਾ ਵਿਆਹ ਗਿੱਧਾ ਪਾ ਅੰਮੀਏ, ਤੇਰੇ ਪੁੱਤ ਦਾ ਵਿਆਹ ਗਿੱਧਾ ਪਾ ਅੰਮੀ, ਤੇਰੇ ਪੁੱਤ ਦਾ ਵਿਆਹ ਗਿੱਧਾ ਪਾ ਅੰਮੀ, ਤੇਰੇ ਪੁੱਤ ਦਾ ਵਿਆਹ ਗਿੱਧਾ ਪਾ ਅੰਮੀਏ।
ਉਹ ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਸਾਨੂੰ ਗੋਡੇ ਗੋਡੇ ਸਾਡੇ ਵੀਰ ਦਾ ਵਿਆਹ, ਸਾਨੂੰ ਗੋਡੇ ਬੁੱਲ ਕਿਸੇ ਤੋਂ ਮੰਗ ਲੈ, ਚਿੱਟੇ ਦੰਦ ਗੁਲਾਬੀ ਬੁੱਲ।
ਨੀ ਪਾ ਬੋਲੀ ਭਾਬੋ, ਨੀ ਬੜੀ ਸੁਸਤ ਜੀ ਆ।
ਚੱਲ ਕੋਈ ਨਹੀਂ, ਪਾਉਣੀ ਡੇ ਬੋਲੀਆਂ।
ਲੈ ਹੈ, ਇਹਦੀ ਗੱਲ ਵੇਖ ਲੈ ਪ੍ਰਭ।
ਇਹਨੇ ਨੀ ਪਾਉਣੀ, ਇਹਨੇ ਨੀ ਪਾਉਣੀ ਬੋਲੀ, ਛੱਡ ਦੇ, ਐਵੇਂ ਬਾਰ ਬਾਰ ਕਹਿਣ ਡੇ।
ਦੱਸ ਹੈ। ਨੀ ਪਾ ਦੇ, ਨੀ ਪਾ ਦੇ ਬੋਲੀ, ਕਿਤੇ ਤੋੜ ਦੇ।
ਉਹ ਕੋਈ ਗੱਲ ਨਹੀਂ,
ਉਹ ਭੂਆ ਥੱਕੀ ਆ, ਕੰਮ ਕਾਰ ਥੋੜਾ ਵਾ।
ਆਹਾ ਹਾ, ਬੜੀ ਥੱਕੀ ਆ।
ਵਿਆਹ ਵਾਲੇ ਦਿਨ ਪਾਊਗੀ।
ਆਹੋ।
ਅਸੀਂ ਇੰਨੇ ਕੰਮ ਕਰ ਲਏ, ਗੁਣੇ ਕੱਢ ਲਏ, ਗੁਲਗੁਲੇ ਕੱਢ ਲਏ, ਇੰਨੇ ਕੰਮ ਕਰ ਲਏ ਫੇਰ ਤੇ ਇਹ ਨਹੀਂ, ਅਸੀਂ ਇਹ ਥੱਕ ਗਈ, ਅਸੀਂ ਨਹੀਂ ਥੱਕੇ। ਹਾਂ ਤੇ ਕਦੇ ਚਾਹ ਇੰਨਾ ਚਾਹ ਕਿਤੇ ਅੱਡੀ ਨਹੀਂ ਲੱਗਣ ਡਈ ਸਾਡੀ
ਇਹ ਵਿਹਲੀ ਥੱਕ ਗਈ ਆ।
ਉਹ ਮੇਰੀ ਗੱਲ ਸੁਣ ਭਾਜੀ, ਸੂਟ ਸਾਟ ਬਣਾਏ ਦਿੱਤੇ ਪੂਰੇ ਕਿ ਨਹੀਂ?
ਜ਼ਮੀਨ ਤੇ। ਇਹ ਜਿਹੜੀ ਇਹ ਵੇ
ਨਹੀਂ ਨਹੀਂ, ਸੂਟ ਵਾਧੂ ਸਾਡੇ ਕੋਲ।
ਹਾਏ, ਸੂਟ ਬਣ ਜਾਣਗੇ ਤੇ ਨਾਲ ਦੇ ਹੀ, ਵਹੁਟੀ ਦੇ ਨਾਲ ਦੇ ਸੂਟ ਬਣਾ ਦਾਂਗੇ।
ਉਹੀ ਤੇ ਗੱਲ ਆ।
ਮੈਨੂੰ ਲੱਗਦਾ ਭੂਆ ਜੀ ਭਾਬੀ ਸੂਟਾਂ ਤੋਂ ਰੁੱਸੀ ਆ।
ਆਹੋ, ਸੂਟ ਬਣਾ ਦਾਂਗੇ ਇਹਨੂੰ ਵੀਰ ਸੂਟ।
ਉਹ ਨਹੀਂ ਨਹੀਂ, ਮੈਂ ਨਹੀਂ ਕੀ ਗੁੱਸੇ। ਚਲੋ।
ਅਸੀਂ ਤੇ ਲੈ ਕੇ ਰੱਖੇ ਨੇ, ਆਹ ਹੁਣ ਆਊ ਤੇ ਸਮਾ ਲੇ।
ਉਹ ਰੁੱਤੀ ਨੀ, ਤੁਹਾਨੂੰ ਇਸ ਤਰ੍ਹਾਂ ਹੀ ਲੱਗਦਾ ਵਾ।
ਅਸੀਂ ਕਹਿੰਦੇ ਡੀਕਣ ਦੇ ਵੀ ਆਊ ਤੇ ਕਣਕ ਸਮਾ ਲੇ।
ਦੱਸਾਂ ਗੱਲ ਕੀ ਹੈ, ਤਾਂ ਇਸ ਤਰ੍ਹਾਂ ਵੀ ਯਕਦਮ ਇੰਨਾ ਕੋ ਵੇਖਿਆ ਵਾ ਨਾ, ਉਹਦੇ ਕਰਕੇ ਪਤਾ ਵੀ ਮੈਨੂੰ ਹਲੇ ਪੁੱਛਿਆ ਨਹੀਂ ਤਾਂ ਕਰਕੇ।
ਹਾਂ, ਸ਼ੌਕ ਹੋ ਗਈ ਆ।
ਆਹੋ।
ਹਾਂ, ਦੱਸ ਹੈ।
ਚੱਲ ਭਰਾ, ਪਾ ਦੇ ਬੋਲੀ ਕੋਈ,
ਉਹ ਅਸੀਂ ਤਾਂ ਝੱਟ ਮੰਗਣੀ ਤੇ
ਹਾਂ
ਭਰਾ ਨੂੰ ਨੀ ਆਉਂਦੀ।
ਪੱਟ ਵਿਆਹ ਵਾਲਾ ਕੰਮ ਕੀਤਾ ਵਾ। ਚਲੋ ਜੀ, ਪਾਓ ਵੀ ਮੁੰਡਾ ਢੋਲ।
ਹੈਂ, ਚੱਲ ਪੂਰਾ ਪਾ ਬੋਲੀ ਜਾ
ਆ ਚਲੋ,
ਹਾਂ।
ਰਿਹਾ।
ਗਿੱਧਾ ਪਾ, ਗਿੱਧਾ ਪਾ ਮਾਸੀ ਕੇ, ਗਿੱਧਾ ਪਾ ਦੇ, ਏਦਾਂ ਗਿੱਧਾ ਪਾ, ਗਿੱਧਾ ਪਾ ਦੇ ਮਾਸੀ, ਗਿੱਧਾ ਪਾ ਮਾਸੀ, ਮਾਸੀ ਕੋਟ ਪਤਾਸੀ।